ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਡਵੋਕੇਟ ਰਾਜਦੇਵ ਸਿੰਘ ਜੀ ਖਾਲਸਾ। ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਸਾਰੀ ਜਾਣਕਾਰੀ ਜਿਹੜੀ ਆ ਹਾਸਲ ਕਰਾਂਗੇ। ਰਾਜਦੇਵ ਸਿੰਘ ਜੀ ਖਾਲਸਾ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਲੁਧਿਆਣਾ ਟਾਈਮਜ਼ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬੜੀ ਮਿਹਰਬਾਨੀ ਜੀ।
ਰਾਜਦੇਵ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿਉਂਕਿ ਇੱਕ ਇਤਿਹਾਸਿਕ ਜਿੱਤ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ ਦਰਜ ਕੀਤੀ ਹੈ, ਕਿਉਂਕਿ ਤੁਹਾਡੇ ਉਹ ਕਲਾਇੰਟ ਵੀ ਨੇ ਔਰ ਤੁਸੀਂ ਕਾਨੂੰਨੀ ਤੌਰ ਤੇ ਪੈਰਵੀ ਕਰ ਰਹੇ ਹੋ ਉਹਨਾਂ ਦੀ। ਸੋ ਕਿਵੇਂ ਲੱਗ ਰਿਹਾ ਇਹ ਜਿਹੜਾ ਸਿਆਸੀ ਦ੍ਰਿਸ਼ ਬਣਿਆ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਐਂਟਰੀ ਹੁੰਦੀ ਹੈ, ਅਨਾਉਂਸਮੈਂਟ ਕੀਤੀ ਜਾਂਦੀ ਹੈ, ਐਲਾਨ ਕੀਤਾ ਜਾਂਦਾ ਕਿ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ, ਸਮੀਕਰਨ ਉਦੋਂ ਹੀ ਖਡੂਰ ਸਾਹਿਬ ਹਲਕੇ ਦੇ ਬਦਲ ਗਏ ਸਨ। ਸੋ ਹੁਣ ਇੱਕ ਵੱਡੀ ਜਿੱਤ ਜਿਹੜੀ ਹੈ, ਇਤਿਹਾਸਿਕ ਜਿੱਤ ਹਾਸਲ ਹੋਈ ਹੈ। ਸੋ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੇ ਵੱਲੋਂ ਔਰ ਪਰਿਵਾਰ ਵੱਲੋਂ?
ਦੇਖੋ ਜੀ, ਕਲਗੀਧਰ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਹਾਨ ਤੇ ਅਪਾਰ ਕਿਰਪਾ ਕੀਤੀ ਹੈ। ਉਹਨਾਂ ਨੇ ਆਪਣੇ ਪਾਕ ਪਵਿੱਤਰ ਹੱਥਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਿਰ ਤੇ ਰੱਖਿਆ ਤੇ ਉਹਨਾਂ ਦੀ ਮਿਹਰ ਦੇ ਸਦਕਾ ਜਿਹੜੀ ਹੈ ਵੱਡੀ ਜਿੱਤ ਹੈ ਉਹ ਸੰਗਤ ਨੇ ਭਾਈ ਸਾਹਿਬ ਨੂੰ ਬਖਸ਼ੀ ਹੈ।
ਜੀ
ਤੇ ਜਿਸ ਦਿਨ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮੈਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਵਿੱਚੋਂ ਭਾਈ ਸਾਹਿਬ ਨਾਲ ਮੁਲਾਕਾਤ ਕਰਕੇ ਬਾ ਜੇਲ੍ਹ ਦੇ ਬਾਹਰ ਆ ਕੇ ਐਲਾਨ ਕੀਤਾ ਸੀ, ਮੈਨੂੰ ਉਸ ਸਮੇਂ ਪੂਰਨ ਭਰੋਸਾ ਸੀ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਪਾਰ ਕਿਰਪਾ ਕਰਨਗੇ ਤੇ ਸੰਗਤਾਂ ਜਿਹੜੀਆਂ ਹੈਗੀਆਂ ਉਹ ਮਹਾਨ ਜਿੱਤ ਬਖਸ਼ਣਗੀਆਂ, ਉਹਦੇ ਵਿੱਚ ਕੋਈ ਸੰਦੇਹ ਨਹੀਂ ਸੀ।
ਜੀ ਜੀ
ਤੇ ਹੁਣ ਜਦੋਂ ਸੰਗਤਾਂ ਨੇ ਲੱਖਾਂ ਵੋਟਾਂ ਦੇ ਨਾਲ ਇਹ ਫਤਵਾ ਦਿੱਤਾ ਤੇ ਭਾਈ ਸਾਹਿਬ ਦੀ ਗ੍ਰਿਫਤਾਰੀ ਭਗਵੰਤ ਮਾਨ ਸਰਕਾਰ ਨੇ ਬੇਈਮਾਨਾ ਢੰਗ ਦੇ ਨਾਲ ਅੰਮ੍ਰਿਤ ਸੰਚਾਰ ਰੋਕਣ ਲਈ ਤੇ ਪੰਜਾਬ ਨੂੰ ਨਸ਼ਾ ਰਹਿਤ ਬਣਨ ਤੋਂ ਰੋਕਣ ਲਈ ਸੈਂਟਰ ਦੀ ਭਾਜਪਾ ਸਰਕਾਰ ਦੇ ਨਾਲ ਮਿਲ ਕੇ ਕੀਤੀ ਸੀ ਅਤੇ ਇਹ ਜਿਹੜੀ ਦੋਹਾਂ ਸਰਕਾਰਾਂ ਦੀ ਇੱਕ ਸਾਜ਼ਬਾਜ਼ ਦਾ ਹਿੱਸਾ ਸੀ ਕਿ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਲੋਕਾਂ ਨੇ, ਜਨਤਾ ਨੇ ਇੱਕ ਬੜਾ ਵੱਡਾ ਫਤਵਾ ਦਿੱਤਾ ਦੋਵੇਂ ਸਰਕਾਰਾਂ ਦੇ ਖਿਲਾਫ।
ਜੀ ਜੀ
ਤੇ ਅਗਲੀ ਰਣਨੀਤੀ ਜਿਹੜੀ ਹੈ ਉਹ ਲੋਕਾਂ ਦੇ ਫਤਵੇ ਮੁਤਾਬਕ ਹੋਵੇਗੀ, ਜਨਤਾ ਦੇ ਫਤਵੇ ਮੁਤਾਬਕ ਹੋਵੇਗੀ, ਸਿੱਖ ਸੰਗਤ ਦੇ ਫਤਵੇ ਮੁਤਾਬਕ ਹੋਵੇਗੀ।
ਜੀ ਜਿੱਦਾਂ ਬਿਲਕੁਲ ਰਾਜਦੇਵ ਸਿੰਘ ਜੀ, ਜਿੱਦਾਂ ਇੱਕ ਪ੍ਰੋਸੈਸ ਹੁੰਦਾ ਜਦੋਂ ਕੋਈ ਇਲੈਕਸ਼ਨ ਲੜਦਾ, ਨੋਮੀਨੇਸ਼ਨ ਜਿਸ ਤਰ੍ਹਾਂ ਫਾਈਲ ਹੋਈ ਸੀ, ਤੁਸੀਂ ਉਹਨਾਂ ਨਾਲ ਮੁਲਾਕਾਤ ਕੀਤੀ ਔਰ ਉਹਨਾਂ ਦੇ ਪਰਿਵਾਰ ਨੇ ਨੋਮੀਨੇਸ਼ਨ ਫਾਈਲ ਕੀਤਾ, ਚੋਣ ਪ੍ਰਚਾਰ ਦਾ ਹਿੱਸਾ ਵੀ ਪਰਿਵਾਰ ਬਣਿਆ ਜਾਂ ਉਹਨਾਂ ਦੇ ਸਮਰਥਕ ਬਣੇ। ਹੁਣ ਅੱਗੇ ਜਿਵੇਂ ਜਦੋਂ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਉਸ ਤੋਂ ਬਾਅਦ ਜਿੱਦਾਂ ਸਹੁੰ ਚੱਕਣ ਦੀ ਰਸਮ ਹੁੰਦੀ ਹੈ, ਸੋ ਉਹ ਸਾਰੇ ਅਗਲੇ ਸਟੈਪ ਕੀ ਹੋਣਗੇ, ਕਿੱਦਾਂ ਹੋਣਗੇ ਸਾਰੇ?
ਦੇਖੋ, ਉਹਦੇ ਬਾਰੇ ਤਾਂ ਸੁਪਰੀਮ ਕੋਰਟ ਨੇ ਬਹੁਤ ਦੇਰ ਪਹਿਲਾਂ ਫੈਸਲਾ ਦਿੱਤਾ ਸੀ।
ਜੀ।
ਜਦੋਂ ਮੈਂ ਐਮਪੀ ਬਣਿਆ ਸੀ ਉਦੋਂ ਵੀ ਬੀਬੀ ਬਿਮਲ ਕੌਰ ਖਾਲਸਾ ਤੇ ਆਪਣਾ ਸਰਦਾਰ ਸਤਿੰਦਰਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਸੀ। ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਸੀ ਰਿਟਾਂ ਕਰੀਆਂ ਸੀ ਤੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਕਿ ਇਹਨਾਂ ਨੂੰ ਫੌਰੀ ਤੌਰ ਤੇ ਲੈ ਕੇ ਜਾਇਆ ਜਾਵੇ ਆਪਣਾ ਪਾਰਲੀਮੈਂਟ ਵਿੱਚ, ਜਿੱਥੇ ਸਪੀਕਰ ਇਹਨਾਂ ਨੂੰ ਸਹੁੰ ਚੁਕਾਉਣਗੇ ਤੇ ਇਹ ਜਿਹੜੀ ਆ ਉਸ ਸੈਸ਼ਨ ਦੇ ਵਿੱਚ ਕਾਰਵਾਈ ਦੇ ਵਿੱਚ ਵੀ ਜਿਹੜੀ ਹੈ ਉਹ ਹਿੱਸਾ ਲੈਣਗੇ। ਤੇ ਉਹਦੇ ਹੁਣ ਮੌਜੂਦਾ ਸਮੇਂ ਦੇ ਵਿੱਚ ਸੰਜੇ ਸਿੰਘ ਜਿਹੜੇ ਜੇਲ੍ਹ ਦੇ ਵਿੱਚ ਬੰਦ ਸੀ, ਉਹ ਆਮ ਪਾਰਟੀ ਵੱਲੋਂ ਜਿਹੜੇ ਸੀ ਰਾਜ ਸਭਾ ਦੇ ਮੈਂਬਰ ਚੁਣੇ ਗਏ ਸੀ ਦਿੱਲੀ ਤੋਂ, ਤੇ ਉਹਨਾਂ ਨੇ ਵੀ ਰਿਟ ਕਰੀ ਸੀ ਤੇ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਕਿ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭਾਰਤ ਦੇ ਵਾਈਸ ਪ੍ਰੈਜ਼ੀਡੈਂਟ, ਉਪ ਰਾਸ਼ਟਰਪਤੀ ਜਿਹੜੇ ਚੇਅਰਮੈਨ ਹੁੰਦੇ ਆ ਰਾਜ ਸਭਾ ਦੇ, ਉਹ ਸਹੁੰ ਚੁਕਾਉਣਗੇ ਤੇ ਉਹਨਾਂ ਨੂੰ ਸਹੁੰ ਚੁਕਾਈ ਗਈ ਸੀ।
ਜੀ ਜੀ
ਉਸ ਬਾਰੇ ਕੋਈ ਦੁਬਿਧਾ ਨਹੀਂ ਹੈ। ਉਹ ਤਾਂ ਜਿਹੜਾ ਵੀ ਮੈਂਬਰ ਬਣ ਜਾਂਦਾ ਉਹਨੂੰ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਲਿਜਾ ਕੇ ਸਹੁੰ ਚੁਕਾਈ ਜਾਂਦੀ ਹੈ।
ਜੀ ਸੋ ਸੰਗਤ ਨੇ ਪੂਰਨ ਸਹਿਯੋਗ ਦਿੱਤਾ। ਕੀ ਉਮੀਦ ਸੀ ਕਿ ਇੰਨੇ ਵੱਡੇ ਮਾਰਜਨ ਦੇ ਨਾਲ ਜਿਹੜੀ ਹੈ ਜਿੱਤ ਦਰਜ ਹੋਏਗੀ, ਜਾਂ ਸੰਗਤ ਨੇ ਜੋ ਉਮੀਦ ਸੀ ਉਸ ਤੋਂ ਵੱਧ ਕੇ ਕਿਤੇ ਗੁਣਾ ਜ਼ਿਆਦਾ ਪਿਆਰ ਜਿਹੜਾ ਬਖਸ਼ਿਆ?
ਦੇਖੋ, ਇਹ ਤਾਂ ਜਿਹੜਾ ਹੈ ਸੰਗਤ ਨੇ ਤਾਂ ਕਈ ਗੁਣਾ ਵੱਧ ਕੇ ਪਿਆਰ ਬਖਸ਼ਿਆ, ਉਹਦੇ ਬਾਰੇ ਕੋਈ ਦੋ ਰਾਇਮਾ ਨਹੀਂ ਹਨ। ਪਰ ਮੈਨੂੰ ਪਹਿਲੇ ਦਿਨ ਚੌਵੀ ਅਪ੍ਰੈਲ ਨੂੰ ਜਿਹੜੀ ਸੀ ਪਾਤਸ਼ਾਹ ਦੇ ਆਸ਼ੀਰਵਾਦ ਲੈਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਇਹ ਪੱਕਾ ਜਿਹੜਾ ਸੀਗਾ ਵਿਸ਼ਵਾਸ ਸੀਗਾ ਕਿ ਪਾਤਸ਼ਾਹ ਜਿਹੜੇ ਹੈਗੇ ਆ ਉਹ ਆਸ਼ੀਰਵਾਦ ਦੇਣਗੇ ਤੇ ਸੰਗਤ ਜਿਹੜੀ ਹੈ ਉਹ ਪਾਤਸ਼ਾਹ ਦੇ ਹੁਕਮ ਮੁਤਾਬਕ ਬੜੀ ਵੱਡੀ ਜਿੱਤ ਜਿਹੜੀ ਸੀ, ਬੜਾ ਵੱਡਾ ਪਿਆਰ ਤੇ ਸਤਿਕਾਰ ਦੇ ਕੇ ਭਾਈ ਸਾਹਿਬ ਨੂੰ ਬਖਸ਼ੂਗੀ।
ਜੀ ਬਿਲਕੁਲ, ਅੜਚਨਾ ਵੀ ਬਹੁਤ ਆਈਆਂ ਪਹਿਲੇ ਦਿਨ ਤੋਂ ਲੈ ਕੇ, ਜਦੋਂ ਉਹਨਾਂ ਦੇ ਨਾਮ ਦਾ ਐਲਾਨ ਹੁੰਦਾ ਕਿ ਆਜ਼ਾਦ ਉਮੀਦਵਾਰ ਮੈਦਾਨ ਦੇ ਵਿੱਚ ਉਤਰਨਗੇ, ਚਾਹੇ ਚੋਣ ਪ੍ਰਚਾਰ ਦੀ ਗੱਲ ਹੋਵੇ, ਨੋਮੀਨੇਸ਼ਨ ਫਾਈਲ ਕਰਨ ਦੀ ਗੱਲ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਪੰਥਕ ਪਾਰਟੀ ਦੀ ਜੇ ਗੱਲ ਕੀਤੀ ਜਾਵੇ ਅਕਾਲੀ ਦਲ ਦਾ ਨਾਮ ਪਹਿਲਾਂ ਆਉਂਦਾ। ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਉਹਨਾਂ ਨੂੰ ਬਤੌਰ ਉਮੀਦਵਾਰ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਿਆ ਔਰ ਕਈ ਅੜਚਨਾ ਵੀ ਜਿਹੜੀਆਂ ਅੰਮ੍ਰਿਤਪਾਲ ਸਿੰਘ ਦੇ ਨਾਮ ਨੂੰ ਲੈ ਕੇ ਆਈਆਂ। ਸੋ ਉਹਨਾਂ ਸਾਰੀਆਂ ਅੜਚਨਾਂ ਨੂੰ ਪਾਰ ਕਰਕੇ ਅੱਜ ਜੇਤੂ ਹੋਏ ਨੇ। ਕੀ ਉਹਨਾਂ ਦੇ ਬਿਹਾਫ ਤੇ ਤੁਸੀਂ ਵੀ ਸੰਗਤ ਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਤਾਂ ਜੀ ਸੰਗਤ ਦੇ ਚਰਨਾਂ ਦੇ ਹੱਥ ਲਾ ਕੇ ਧੰਨਵਾਦ ਕਰਨਾ ਚਾਹੂੰਗਾ, ਇੰਨੀ ਮਹਾਨ ਜਿੱਤ ਬਖਸ਼ੀ ਹੈ ਖਾਲਸਾ ਪੰਥ ਦੇ ਮਹਾਨ ਸੰਤ ਸਿਪਾਹੀ ਨੂੰ, ਯੋਧੇ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸੇਵਕ ਨੂੰ, ਉਹਨਾਂ ਦੇ ਅਸਲ ਸਿੰਘ ਨੂੰ ਇੰਨੀ ਵੱਡੀ ਜਿਹੜੀ ਫਤਿਹ ਬਖਸ਼ੀ ਹੈ।
ਜੀ
ਇਹ ਵਿਰਸਾ ਸਿੰਘ ਵਲਟੋਹਾ ਤੇ ਹੋਰ ਜਿਹੜੇ ਐਨੀ ਬੇਬੁਨਿਆਦ ਦੋਸ਼ ਲਾ ਰਹੇ ਸੀ, ਇਹ ਮਜਮਾ ਲਾ ਰਹੇ ਸੀ, ਝੂਠੇ ਜਿਹੜੀਆਂ ਗੱਲਾਂ ਘੜ ਕੇ ਸੁਣਾ ਰਹੇ ਸੀ, ਉਹ ਸੰਗਤ ਨੇ ਪੋਸਟਮਾਰਟਮ ਕਰਕੇ ਮੁਕੰਮਲ ਤੌਰ ਤੇ ਰੱਦ ਕਰਤੀਆਂ ਤੇ ਇਹ ਜਿਹੜੇ ਸੀ ਅੱਜ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਜੀ
ਤੇ ਸੰਗਤ ਦਾ ਬਹੁਤ ਵੱਡਾ ਫੈਸਲਾ ਹੈ।
ਜੀ ਬਿਲਕੁਲ
ਧੰਨਵਾਦ ਤਾਂ ਕੋਈ ਸ਼ਬਦ ਨਹੀਂ ਹਨ ਜਿਨ੍ਹਾਂ ਦੇ ਨਾਲ ਸੰਗਤ ਦਾ ਧੰਨਵਾਦ ਕੀਤਾ ਜਾ ਸਕੇ। ਇੰਨੀ ਵੱਡੀ ਖਾਲਸਾ ਪੰਥ ਨਾਲ ਵਫਾਦਾਰੀ ਨਿਭਾਈ ਹੈ ਸੰਗਤ ਨੇ।
ਬਿਲਕੁਲ ਇਤਿਹਾਸਿਕ ਜਿੱਤ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਐਡਵੋਕੇਟ ਰਾਜਦੇਵ ਸਿੰਘ ਜੀ ਖਾਲਸਾ, ਤੁਸੀਂ ਸਮਾਂ ਦਿੱਤਾ ਲੁਧਿਆਣਾ ਟਾਈਮਜ਼ ਦੀ ਟੀਮ ਨੂੰ ਔਰ ਸ਼ੁਭ ਕਾਮਨਾਵਾਂ ਨੇ ਤੁਹਾਡੇ ਲਈ ਵੀ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਵੀ। ਅਗਲਾ ਜਿਹੜਾ ਸਫ਼ਰ ਜੋ ਉਹਨਾਂ ਨੇ ਲੋਕ ਸੇਵਾ ਦੇ ਲਈ ਸ਼ੁਰੂ ਕੀਤਾ ਸੀ, ਉਸੇ ਸਫ਼ਰ ਦੇ ਤਹਿਤ ਹੁਣ ਉਹ ਮੈਂਬਰ ਪਾਰਲੀਮੈਂਟ ਬਣੇ ਨੇ ਔਰ ਉਸ ਮੈਂਬਰ ਪਾਰਲੀਮੈਂਟ ਦਾ ਹਿੱਸਾ ਨੇ ਜਿੱਥੇ ਕਾਨੂੰਨ ਦੇਸ਼ ਦੇ ਬਣਾਏ ਜਾਂਦੇ ਨੇ, ਔਰ ਉਸ ਸਫ਼ਰ ਦੇ ਲਈ ਉਹਨਾਂ ਨੂੰ ਸ਼ੁਭ ਕਾਮਨਾਵਾਂ ਨੇ ਪੂਰੀ ਲੁਧਿਆਣਾ ਟਾਈਮਜ਼ ਦੀ ਟੀਮ ਵੱਲੋਂ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।